ਇਹਨਾਂ ਲੋਕਾਂ ਦੇ ਵੱਲੋਂ ਕੀਤਾ ਗਿਆ ਸੀ?
ਇਹ ਨਰਾਇਣ ਸਿੰਘ ਚੌੜਾ ਇੱਕ ਅ, ਜਿਹੜਾ ਪੁਰਾਣਾ ਕ੍ਰਿਮੀਨਲ ਵੀ ਹੈ, ਉਹਨੂੰ ਅਰੈਸਟ ਕੀਤਾ ਗਿਆ ਔਰ ਉਹਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਜਾਰੀ ਹੈ। ਅਸੀਂ ਮੁਕੱਦਮਾ ਦਰਜ ਕੀਤਾ ਔਰ ਉਹਦੇ ਪੋਜੈਸ਼ਨ ਤੋਂ ਨੌਂ ਐਮ ਐਮ ਦਾ ਪਿਸਟਲ ਵੀ ਬਰਾਮਦ ਹੋਇਆ ਔਰ ਸਾਰੀ ਤਹਿਕੀਕਾਤ ਹਰ ਐਂਗਲ ਤੋਂ ਕੀਤੀ ਜਾ ਰਹੀ ਹੈ।
ਨਰਾਇਣ ਸਿੰਘ ਚੋੜਾ ਦੇ ਨਾਲ ਹੋਰ ਵੀ ਕੋਈ ਸੀ ਜਾਂ ਉਹਦੇ ਪਿੱਛੇ ਕੋਈ ਫੈਡਰੇਸ਼ਨ ਜਾਂ ਕੋਈ ਕੰਮ ਕਰਦੀ ਸੀ ਆਰਗੇਨਾਈਜੇਸ਼ਨ, ਤੇ ਇਸ ਦੇ ਪਿੱਛੇ ਕੀ ਮਕਸਦ ਹੋ ਸਕਦਾ?
ਇਹਦੇ 'ਚ ਸਾਰਾ ਹੀ ਐਂਗਲ ਇਨਵੈਸਟੀਗੇਸ਼ਨ 'ਚ ਬੜਾ ਡੀਪਲੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਉਹਦੇ 'ਚ ਇਹਦਾ ਆਪਣੀ ਮਾਨਸਿਕਤਾ ਕੀ ਸੀਗੀ ਜਾਂ ਕੀ ਇਹਦੇ ਮਨ ਦੇ ਵਿੱਚ ਸੀਗਾ, ਉਸ ਤੋਂ ਇਲਾਵਾ ਕੋਈ ਆਰਗੇਨਾਈਜੇਸ਼ਨ ਜਾਂ ਪੋਲੀਟੀਕਲ ਐਂਗਲ ਇਸ ਅ, ਮ, ਜਿਹੜਾ ਅੱਜ ਉੱਥੇ ਇਨਸੀਡੈਂਟ ਹੋਇਆ ਉਹਦੇ ਪਿੱਛੇ ਕੀ ਹੈ। ਥਰਡ ਐਂਗਲ ਜਿਹੜਾ ਹੈ ਕਿ ਸਿੰਪਥੀ ਦਾ ਅ, ਜਿਹੜਾ ਐਂਗਲ ਆ ਰਿਹਾ, ਅ, ਪੁੱਛਿਆ ਜਾ ਰਿਹਾ ਸਾਨੂੰ ਬਾਰ-ਬਾਰ ਕਿ ਉਹ ਕਿਸੇ ਅ, ਆਪ ਸਿੰਪਥੀ ਲੈਣ ਵਾਸਤੇ ਤਾਂ ਨਹੀਂ ਕੀਤਾ ਗਿਆ। ਉਹ ਵੀ ਐਂਗਲ ਅਸੀਂ ਪੂਰਾ ਡੀਪਲੀ ਇਨਵੈਸਟੀਗੇਟ ਕਰਾਂਗੇ ਔਰ ਜੋ ਟਰਾਂਸਪੇਰੈਂਟ ਇਨਵੈਸਟੀਗੇਸ਼ਨ ਹੈਗੀ ਆ ਉਹ ਪਾਰਦਰਸ਼ੀ ਤਰੀਕੇ ਨਾਲ ਲਿਆ ਕੇ ਸਭ ਦੇ ਸਾਹਮਣੇ ਰੱਖੀ ਜਾਏਗੀ।
ਨਰਾਇਣ ਸਿੰਘ ਚੋੜਾ ਆਪ ਇਕੱਲਾ ਹੀ ਆਇਆ ਸੀ ਜਾਂ ਨਾਲ ਉਸਦੇ ਹੋਰ ਵੀ ਕੋਈ ਮੌਕੇ ਤੇ ਆਇਆ ਸੀ?
ਉਹ ਅਜੇ ਤੱਕ ਤਾਂ ਅ, ਜਿਹੜੀ ਉਹਦੇ ਅ, ਪੁੱਛਗਿੱਛ 'ਚ ਗੱਲ ਸਾਰੀ ਚੱਲ ਰਹੀ ਹੈ ਔਰ ਸੀਸੀਟੀਵੀ ਵੀ ਅਸੀਂ ਦੇਖ ਰਹੇ ਹਾਂ ਕੋਲੈਬੋਰੇਟ ਕਰਨ ਨੂੰ ਕਿ ਉਹ ਇਕੱਲਾ ਹੀ ਸੀ ਕਿ ਉਹਦੇ ਨਾਲ ਕੋਈ ਹੋਰ ਸਾਥੀ ਵੀ ਸੀ। ਉਹ ਸਾਰਾ ਟੈਕਨੀਕਲ ਤੇ ਜਿਹੜੀ ਔਨ ਸਪੌਟ ਇਨਵੈਸਟੀਗੇਸ਼ਨ ਉਹ ਸਾਰੀਆਂ ਚੀਜ਼ਾਂ ਰਿਵੀਲ ਕਰੇਗੀ।
ਲੋਕਾਂ ਦਾ ਸੁਣਨ ਨੂੰ ਆਇਆ ਸੀ ਕਿ ਸੁਖਬੀਰ ਬਾਦਲ ਨੇ ਜਿਹੜਾ ਇਹ ਹਮਲਾ ਹੈ, ਇਹ ਰਾਜਨੀਤਿਕ ਵਿਸ਼ਵਾਸ ਜਾਂ ਸਿੰਪਥੀ ਲੈਣ ਲਈ ਲੋਕਾਂ ਦੀ ਆਪ ਖੁਦ ਨਾ ਕਰਵਾਇਆ ਹੋਵੇ।
ਦੇਖੋ, ਜਿੰਨੀਆਂ ਵੀ ਐਂਗਲ ਨੇ ਇਨਵੈਸਟੀਗੇਸ਼ਨ, ਚਾਹੇ ਉਹ ਸਿੰਪਥੀ ਵਾਲਾ ਜਾਂ ਜਿਹੜਾ ਰਾਜਸੀ ਹੱਥ ਤੁਸੀਂ ਕਹਿ ਰਹੇ ਹੋ ਜਾਂ ਆਪ ਕਰਵਾਉਣ ਵਾਲੀ ਗੱਲ ਹੈ, ਉਹ ਵੀ ਅਸੀਂ ਪੂਰਾ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾਊਗੀ ਔਰ ਬਿਲਕੁਲ ਟਰਾਂਸਪੇਰੈਂਟ ਇਹਦੀ ਇਨਵੈਸਟੀਗੇਸ਼ਨ ਕਨਕਲੂਡ ਕਰਾਂਗੇ।
ਅ, ਲੋਕਾਂ ਦਾ ਕਹਿਣਾ ਸੀ ਕਿ ਮੌਕੇ ਤੇ ਕਿਸੇ ਸੇਵਾਦਾਰ ਵੱਲੋਂ ਅ, ਜਿਹੜਾ ਕਿ ਉਸ ਅ, ਦੋਸ਼ੀ ਨੂੰ ਫੜਿਆ ਗਿਆ, ਪਰ ਕੀ ਲੱਗਦਾ ਕਿ ਉਹ ਅ, ਸੇਵਾਦਾਰ ਸੀ ਜਾਂ ਤੁਹਾਡਾ ਪੰਜਾਬ ਪੁਲਿਸ ਦਾ ਮੁਲਾਜ਼ਮ ਸੀ?
ਦੇਖੋ ਜੀ, ਮੈਂ ਤੁਹਾਨੂੰ ਦੱਸਦਾ, ਤਿੰਨ ਟੀਅਰ ਸਿਕਿਉਰਿਟੀ ਲੱਗੀ ਸੀ। ਇੱਕ ਐਸਐਸਪੀ ਲੈਵਲ ਦਾ ਆਫੀਸਰ, ਏਆਈਜੀ ਲੈਵਲ ਦਾ ਆਫੀਸਰ ਇੰਚਾਰਜ ਸੀ, ਦੋ ਐਸਪੀ ਸੀਗੇ, ਦੋ ਡੀਐਸਪੀ ਔਰ ਇੱਕ ਸੌ ਪਚੱਤਰ ਬੰਦੇ ਕੰਪਲੈਕਸ ਦੇ ਵਿੱਚ ਲੱਗੇ ਸੀ। ਲੋਕਾਂ ਨੂੰ ਤਾਂ ਇਹ ਗੱਲ ਲੱਗ ਰਹੀ ਹੈ because ਵਰਦੀ ਧਾਰੀ ਉੱਥੇ ਡਿਪਲੋਇਮੈਂਟ ਨਹੀਂ ਹੁੰਦੀ, ਮਰਿਆਦਾ ਦੇ ਅ, ਖਿਲਾਫ ਜਾਂਦੀ ਹੈ ਗੱਲ ਔਰ ਲੋਕਾਂ ਦੀ ਜਿਹੜੀ ਫ੍ਰਿਸਕਿੰਗ ਹੈ ਜਾਂ ਰੋਕਣਾ, ਉਹਨੂੰ ਇਤਰਾਜ਼ ਬਹੁਤ ਕਰਦੀ ਹੈ ਸੰਗਤ। ਉਸ ਗੱਲ ਦਾ ਧਿਆਨ ਰੱਖਦੇ ਸਿਵਲ ਡਰੈਸ ਦੇ ਵਿੱਚ ਹੀ ਸਾਰੀ ਪੁਲਿਸ ਲਾਈ ਗਈ ਸੀ ਔਰ ਉਹ ਸਾਡਾ ਪੁਲਿਸ ਕਰਮਚਾਰੀ ਸੀ ਏਐਸਆਈ ਜਸਬੀਰ ਸਿੰਘ, ਜਿਨੇ ਬੜੀ ਮੁਸਤੈਦੀ ਨਾਲ, ਉਹਦੇ ਨਾਲ ਦੋ ਤਿੰਨ ਹੋਰ ਕਰਮਚਾਰੀ ਸੀ ਜਿਨ੍ਹਾਂ ਨੇ ਇਹ ਸਾਰਾ ਬੰਦੇ ਨੂੰ ਕਾਬੂ ਕੀਤਾ ਔਰ ਉਹਦੀ ਇਹ ਮਨਸੂਬਿਆਂ ਦੇ ਵਿੱਚ ਉਹਨੂੰ ਕਾਮਯਾਬ ਨਹੀਂ ਹੋਣ ਦਿੱਤਾ।
ਕਿਹੜੇ ਕਿਹੜੇ ਰੈਂਕ ਦੇ ਅਫਸਰ ਜਿਹੜੇ ਨਿਯੁਕਤ ਕੀਤੇ ਗਏ ਸੀ ਔਰ ਕਿੰਨੇ ਮੁਲਾਜ਼ਮ ਸੀ?
ਇਹ ਇੱਕ ਏਆਈਜੀ ਜਗਜੀਤ ਵਾਲੀਆ ਜੀ ਸੀ, ਦੋ ਐਸਪੀ ਸੀਗੇ ਜੀ, ਆਪਣੇ ਵਿਸ਼ਾਲਜੀਤ ਸਿੰਘ ਔਰ ਹਰਪਾਲ ਸਿੰਘ ਔਰ ਦੋ ਡੀਐਸਪੀ ਸੀਗੇ ਔਰ ਇੱਕ ਸੌ ਪਚੱਤਰ ਅ, ਜਿਹੜੇ ਮੁਲਾਜ਼ਮ ਅਸੀਂ ਵੱਖ-ਵੱਖ ਸਾਰੇ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਲਾਏ ਹੋਏ ਸੀ।
ਇਸ ਹਮਲੇ ਦੀ ਜਿਹੜੀ ਕਿ ਕਿਹੜੇ ਕਿਹੜੇ ਐਂਗਲਾਂ ਤੋਂ ਜਾਂਚ ਕੀਤੀ ਜਾ ਸਕਦੀ?
ਇਹਨਾਂ ਦੇ ਸਾਰੇ ਐਂਗਲ ਹੀ ਅਸੀਂ ਦੇਖ ਰਹੇ ਹਾਂ ਜਿਹੜੇ ਤੁਸੀਂ ਦੱਸਿਆ, ਮਾ- ਉਹਦਾ ਬੈਕਗ੍ਰਾਉਂਡ ਨਰਾਇਣ ਸਿੰਘ ਚੌੜਾ ਦਾ, ਉਹਦੀ ਮਾਨਸਿਕਤਾ, ਉਹਦੇ 'ਚ ਕੋਈ ਪੋਲੀਟੀਕਲ ਐਂਗਲ ਜਾਂ ਕੋਈ ਆਰਗੇਨਾਈਜੇਸ਼ਨ ਦਾ ਹੱਥ, ਔਰ ਜਿਹੜਾ ਲਾਸਟ ਸਵਾਲ ਤੁਸੀਂ ਕੀਤਾ ਕਿ ਕੋਈ ਸਿੰਪਥੀ ਲੈਣ ਵਾਸਤੇ ਤਾਂ ਨਹੀਂ ਕੀਤਾ ਜਾਂ ਕਰਾਇਆ ਗਿਆ, ਉਹ ਐਂਗਲ ਵੀ ਬੜਾ ਟਰਾਂਸਪੇਰੈਂਟਲੀ ਇਨਵੈਸਟੀਗੇਟ ਹੋਏਗਾ।